Welcome guys, good morning everyone. ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ
ਵਧੀਆ ਹੋਣਗੇ।
ਹਾਂਜੀ ਗਾਇਜ਼।
ਹੋਣਗੇ।
ਗੁੱਡ ਮਾਰਨਿੰਗ ਕਰ ਦੋ।
Good morning.
Gaurav ji.
Good morning ਜੀ, ਗੁੱਡ ਮਾਰਨਿੰਗ ਜੀ।
ਗੌਰਵ ਜੀ ਨੂੰ ਤਾਂ ਕਹਿ ਕੂਹ ਕੇ ਫੇਰ ਗੁੱਡ ਮਾਰਨਿੰਗ ਕਹਾਣੀ ਪੈਂਦੀ ਹੈ, ਹਨਾ?
ਕਿਉਂ ਜੀ? ਕਾਹਤੋਂ? ਦੱਸੋ।
ਬੱਚੇ ਜਾ ਰਹੇ ਸਕੂਲ। ਸੈਂਡਵਿਚ ਹੋ ਗਿਆ ਫਿਨਿਸ਼, ਆਯੂਸ਼? ਇੱਥੇ ਰੱਖਣਾ ਫੋਨ, ਇੱਥੇ ਜਿੱਥੇ ਆਯੂ ਪੀਯੂ ਰੱਖਦੇ ਨਾ। ਸੈਂਡਵਿਚ ਖਤਮ ਹੋ ਗਿਆ? ਫਿਨਿਸ਼ ਹੋ ਗਿਆ? ਰਸ਼ ਦੇਖੋ ਕਿੰਨਾ ਜ਼ਿਆਦਾ।
ਦੇਖ ਲੈ, ਲੋਕਾਂ ਦੀਆਂ ਮਾਵਾਂ ਛੱਡਣ ਜਾਂਦੀਆਂ ਬੱਚਿਆਂ ਨੂੰ ਸਵੇਰੇ ਸਵੇਰੇ।
ਮੈਂ ਵੀ ਤਾਂ ਜਾ ਹੀ ਰਹੀ ਹਾਂ।
ਤੂੰ ਗੱਡੀ ਸਿੱਖ, ਆਪੇ ਲੈ ਕੇ ਜਾ ਨਿਆਣੇ।
ਡਰਾਈਵਰ ਰੱਖਿਆ ਮੈਂ ਤੇ ਛੱਡਣ ਜਾ ਰਹੀ ਹਾਂ ਮੈਂ।
ਹਾਂ।
ਇਹ ਛੱਡਣ ਮੈਂ ਹੀ ਜਾ ਰਹੀ ਹਾਂ ਬੱਚਿਆਂ ਨੂੰ। ਮੈਂ ਵੀ ਦੁਨੀਆ ਦੀਆਂ ਮਾਵਾਂ ਦੇ ਨਾਲ ਹੀ ਹਾਂ। ਮੇਰਾ ਪਤੀ ਜਿਹੜਾ ਮੈਨੂੰ ਬਹੁਤ ਸੁੱਖ ਦਿੰਦਾ। ਐਦਾਂ ਦਾ ਪਤੀ ਰੱਬ ਸਾਰਿਆਂ ਨੂੰ ਦੇਵੇ। ਵੈਸੇ ਵੀ ਮੇਰੇ ਟੇਵੇ 'ਚ ਲਿਖਿਆ ਕਿ ਪਤੀ ਦਾ ਸੁੱਖ ਬਹੁਤ ਆ ਤੁਹਾਡੇ ਕਰਮਾਂ 'ਚ।
ਥੋੜੇ ਦਿਨ ਹੀ ਆ, ਮੈਂ ਤੁਹਾਨੂੰ ਦੱਸ।
ਸੋ ਮੈਂ ਲੈ ਰਹੀ ਹਾਂ। ਕਿਉਂ, ਥੋੜੇ ਦਿਨਾਂ ਬਾਅਦ ਕੀ ਹੋ ਜਾਣਾ? ਬੋਲੋ।
ਥੋੜੇ ਦਿਨ ਹੀ ਆ ਤੇ।
ਥੋੜੇ ਦਿਨਾਂ ਬਾਅਦ ਕੀ ਹੋ ਜਾਣਾ?
ਥੋੜੇ ਦਿਨ ਬਾਅਦ ਫਿਰ ਪਤਾ ਲੱਗ ਜੂ ਤੈਨੂੰ।
ਕੀ? ਹੁਣ ਲੱਗਦਾ ਕੁਝ ਖਾਣ ਨੂੰ ਦਿਲ ਕਰਦਾ ਪਿਆ, ਹੱਡੀ ਕੁਝ ਮੰਗ ਰਹੀ ਏ।
ਰੋਟੀ ਖਾਣ ਨੂੰ।
ਅੱਗੇ ਹੀ ਸ਼ਾਰਟ 'ਚ ਦੇਖਿਆ ਨਾ ਕਿੰਨੀ ਪਿਟਾਈ ਹੁੰਦੀ ਉਸ, ਇਹ ਨਾ ਹੋਵੇ ਸੱਚੀ 'ਚ ਪਿਟਾਈ ਹੋ ਜਾਵੇ। ਹਾਂ।
ਝਾੜੂ ਵਾਲਾ ਦੇਖੋ।
ਝਾੜੂ ਸਾਲਾ ਸੱਚੀ ਵੱਜ ਗਿਆ।
ਝਾੜੂ, ਗਾਇਸ, ਜਿਹੜਾ ਝਾੜੂ ਵਾਲਾ ਸ਼ਾਟ ਸੀ ਨਾ, ਉਹ ਸੱਚੀ ਵੱਜਾ ਸੀ ਜ਼ੋਰ ਦੀ। ਉਹ ਇੱਕ ਟੇਕ 'ਚ ਹੀ ਬਣਿਆ ਸਾਡਾ ਉਹ ਵਾਲਾ ਸ਼ਾਟ। ਉਹ ਕੋਈ ਅਸੀਂ ਦੁਬਾਰਾ ਨਹੀਂ ਬਣਾਇਆ, ਇੱਕ ਵਾਰ 'ਚ ਹੀ ਸਾਡਾ ਬਣ ਗਿਆ ਸ਼ਾਟ। ਸੋ ਉਹ ਰਿਐਲਿਟੀ ਹੈ, ਬੜੀ ਜ਼ੋਰ ਦੀ ਵੱਜਾ ਸੀ ਗੌਰਵ ਜੀ ਦੇ।
ਜਾਣ ਕੇ ਮਾਰਿਆ ਤੂੰ।
ਨਹੀਂ, ਜਾਣ ਕੇ ਨਹੀਂ, ਫਿਰ ਨੈਚੁਰਲ ਚੀਜ਼ ਆਣੀ ਚਾਹੀਦੀ ਨਾ ਨਿਕਲ ਕੇ ਬਾਹਰ।
ਨੈਚੁਰਲ ਏਦਾਂ ਥੋੜੀ ਹੁੰਦਾ, ਤੂੰ ਤੇ ਜਾਣ ਕੇ ਮਾਰਿਆ ਮੇਰੇ।
ਮੈਂ ਪੋਲਾ ਜਿਹਾ ਮਾਰਦੀ।
ਦੇਖਿਆ ਮੈਂ ਬਾਅਦ ਚ ਜਦੋਂ ਤੂੰ ਸਟਾਈਲ ਨਾਲ ਉੱਤੇ
ਅੱਛਾ, ਉਹ ਝਾੜੂ ਵਾਲਾ ਗਿਆ ਕਿੰਨਾ ਅੱਗੇ, ਇਹ ਦੱਸੋ।
ਉਹ 3K ਹੋ ਗਿਆ ਉਹ।
ਹਾਂ, ਤੇ ਫਿਰ ਨੈਚੁਰਲੀ ਬਣਿਆ ਤਾਂ ਹੀ ਅੱਗੇ ਗਿਆ ਵਾ। ਜੇ ਮੈਂ ਪੋਲਾ, ਲੋਕਾਂ ਨੇ ਕਹਿਣਾ ਲੈ ਜਾਣ ਕੇ ਵੱਜੀ, ਲੋਕਾਂ ਨੇ ਕਹਿਣਾ ਇਹ ਵੱਜੀ।
ਜਿਹਦੇ ਵੱਜੀ ਉਹਨੂੰ ਵੀ ਪੁੱਛੋ ਨਾ।
ਲੋਕਾਂ ਨੇ ਕਹਿਣਾ ਵੱਜੀ ਹੈ ਨਹੀਂ, ਆਈ ਐਵੇਂ ਹੀ ਕਰੀ ਜਾਂਦਾ। ਹੁਣ ਉਹ ਆਈ ਜਿਹੜੀ ਆ ਸਹੀ ਨਿਕਲਦੀ ਪਈ ਆ।
ਮੈਂ ਹੁਣ ਇੱਕ ਆਪਾਂ ਏਦਾਂ ਦਾ ਵੀ ਲੱਭਣਾ ਵੀ ਜਿੱਥੇ ਤੇਰੇ ਪੈਣ। ਹਰ ਇੱਕ ਚ ਮੇਰੀ ਆ, ਹਰ ਉਹ ਬੱਸ ਆ ਥੱਲੇ ਦੇ ਤੇ ਉਹਦੇ।
ਹੈਂ?
ਉਹਦੇ।
ਓਏ ਹੋਏ, ਉਹ ਦੇਖੋ ਗਾਇਸ, ਉਹ ਤੇ ਹਾਏ, ਉਹਦਾ ਵਿਚਾਰੇ ਦਾ ਮੋਟਰਸਾਈਕਲ। ਹਾਏ, ਮੈਂ ਡਰ ਗਈ, ਬੋਲਦੇ ਨਹੀਂ। ਬਚਾਅ ਹੋ ਗਿਆ, ਸ਼ੁਕਰ ਆ।
ਬਚਾ ਗਿਆ ਅੰਨ੍ਹਾ, ਬੱਸ ਵਾਲਾ ਇਹਨੂੰ ਦਿਖਿਆ ਨਹੀਂ।
ਉਹੀ ਨਾ। ਗਾਇਸ, ਜਿਹੜੀ ਆਪਾਂ ਸ਼ੱਕਰਕੰਦੀ ਲਈ ਸੀ, ਬਣਾ ਲਈ ਚਾਟ। ਇਹਦੇ ਵਿੱਚ ਮੈਂ ਸ਼ੱਕਰਕੰਦੀ, ਸੰਘਾੜੇ ਤੇ ਐਪਲ ਥੋੜਾ ਜਿਹਾ ਪਿਆ ਸੀ ਅੱਧਾ, ਉਹ ਐਡ ਕੀਤਾ। ਆਪਾਂ ਨੂੰ ਸ਼ੱਕਰਕੰਦੀ ਬਹੁਤ ਪਸੰਦ ਹੈ।
ایہدے نال پیٹ ਫੁੱਲ رہندا اے، ਗੁੱਡ ਹੁੰਦੀ اے۔ ਦੁਪਹਿਰ ਦੇ ਵੱਜ ਚੁੱਕੇ ਨੇ 1:30 ਤੇ ਇੱਧਰ ਆਪਾਂ ਬਣਾ ਰਹੇ ਆਂ ਚਟਨੀ ਤੇ ਇੱਧਰ ਗ੍ਰਾਈਂਡ ਹੋ ਚੁੱਕੀ ਐ, ਥੋੜ੍ਹੀ ਜਿਹੀ ਹੋਰ ਕਰਾਂਗੇ ਗ੍ਰਾਈਂਡ। ਤੇ ਗੌਰਵ ਜੀ ਬਸ ਟਮਾਟਰ ਲਿਆ ਰਹੇ ਨੇ ਤੇ ਅਨਾਰਦਾਨਾ ਹੈ ਨਹੀਂ ਸੀਗਾ, ਮੈਂ ਕਿਹਾ ਲਿਆਓ ਤੇ ਉਹਦੇ ਨਾਲ ਥੋੜ੍ਹਾ ਟੇਸਟ ਹੋਰ ਵਧੀਆ ਹੋ ਜਾਊਗਾ। ਸੋ ਦਿਖਾਉਂਦੇ ਆਂ ਤੁਹਾਨੂੰ ਚਟਨੀ। ਜੀ ਗੌਰਵ ਜੀ ਲੈ ਆਏ ਜੀ ਜਿਹੜਾ ਸਮਾਨ ਚਟਨੀ ਦਾ ਰਹਿੰਦਾ ਸੀ। ਆਓ ਜੀ ਆਓ, ਵੜਕਮ, ਵੜਕਮ, ਵੜਕਮ। ਵੜਕਮ, ਵੜਕਮ। ਸ਼ਾਰਟ ਤੁਹਾਡੇ ਬਹੁਤ ਪਸੰਦ ਕਰ ਰਹੇ ਨੇ ਲੋਕੀ।
ਸੱਚੀ?
ਸ਼ਾਰਟ ਗੁੱਡ ਜਾ ਰਹੇ ਨੇ ਜੀ।
ਕਿੱਦਾਂ ਕਹਿ ਰਹੇ ਨੇ?
ਤੁਸੀਂ ਮੈਨੂੰ ਕੀ ਕਿਹਾ, 1700 ਵਿਊ ਆ ਗਿਆ ਸਵੇਰੇ, ਝੂਠ ਬੋਲਿਆ ਸੀ ਮੈਨੂੰ। ਹਾਂ। ਹੈਂ? ਮੈਂ ਕਿਹਾ ਆਹ ਕੀ, 1700 ਚ 700 ਰਹਿ ਗਿਆ।
ਖੁਸ਼ ਕਰਦਾ ਇਹਨੂੰ। ہن 1K ہو گیا آ۔
ਅੱਛਾ, ਅਨਾਰਦਾਨਾ ਤੇ ਚਟਨੀ। ਓ।
ਚਟਨੀ ਕਿਹੜੀ ਤੇਰੀ ਮੈਂ ਲਿਆ تینوں؟ میں اوہ ਸਾਗ ਲਿਆ ਕੇ ٹماٹر، ਚਟਨੀ، ਚਟਨੀ, ਮੈਨੂੰ ਵੀ ਫੋਨ ਤੇ ਚਟਨੀ, ਚਟਨੀ ਕਹੀ ਜਾਂਦੀ।
ਅਨਾਰਦਾਨਾ ਤੇ ਟਮਾਟਰ। ਹਾਂ, ਇਹਨਾਂ ਦੀ ਚਟਨੀ ਬਣਾਣੀ, ਚਟਨੀ ਕੂਟ ਕੂਟ ਕੇ।
ਮੇਰੀ ਨਹੀਂ ਚਟਨੀ ਬਣਾਣੀ।
ਮੈਂ ਟਮਾਟਰਾਂ ਦੀ ਗੱਲ ਕੀਤੀ। ਓਕੇ। ਚਲੋ ਜੀ ਗਾਇਜ਼, ਮਿਲਦੇ ਆਂ ਰੁਕ ਕੇ। ਅਨਾਰਦਾਨਾ ਆ ਗਿਆ ਐ ਤੇ ਗਾਣਾ ਵੀ ਸਾਨੂੰ ਯਾਦ ਆ ਗਿਆ। ਕਿਹੜਾ ਗਾਣਾ ਜੀ? ਕਿਹੜਾ? ਅਨਾਰਦਾਨੇ ਵਾਲਾ। ਤੁਹਾਨੂੰ ਦਿਖਾਉਂਦੇ ਆਂ। ਇਹਦੇ 'ਚ ਕਿੰਨਾ ਕੁ ਅਨਾਰਦਾਨਾ ਪਾਈ ਦਾ, ਮੈਨੂੰ ਇਹ ਨਹੀਂ ਪਤਾ। ਆਹ ਕੀ ਆ ਅਨਾਰਦਾਨੇ 'ਚ? ਗਾਇਜ਼, ਹੁਣੇ ਹੁਣੇ ਦੇਖਿਆ ਸੀ, ਨਿਕਲੀਆਂ ਸੁੰਡੀਆਂ। ਦਿਖਾਓ ਕਰ, ਪਾ ਨਹੀਂ ਦਿੱਤਾ ਅਨਾਰਦਾਨਾ। ਕਿੱਥੇ ਆ?
ਆਹ اک ਸੁੰਡੀ ਆ, ਤੈਨੂੰ ਦਿਖਦੀ ਨਹੀਂ? ਆਹ ਦੇ, ਆਹ ਦੇ, ਆਹ ਦੇ, ਆਹ ਦੇ।
ਹੱਥ ਪਰੇ ਕਰੋ। ਆਹ ਦੇਖੋ ਗਾਇਜ਼, ਆਹ ਦੇਖੋ, ਦਿਖ ਰਿਹਾ ਨਾ?
ਉਹਨੂੰ ਛੱਡੋ, ਆਹ ਦੇਖੋ ਜੀ ਗਾਇਸ, ਇਹਦੇ ਥੱਲੇ ਲਿਫਾਫੇ 'ਚ ਦੇਖੋ, ਇਹ ਆਹ ਦੇਖੋ।
ਤੇ ਤੁਹਾਨੂੰ ਨਹੀਂ ਪਤਾ ਲੱਗਾ? ਨਹੀਂ, ਇਹਨੂੰ ਘੁਮਾ ਲਓ।
ਆਹ ਦੇ, ਆਹ ਦੇ, ਆਹ ਦੇ, ਆਹ ਦੇ, ਤੁਰਦੀਆਂ ਆਹ ਦੇ।
ਕੀੜੇ ਜਿਹੇ। ਨਹੀਂ, ਏਦਾਂ ਦਿਖਾਓ।
ਆਹ ਕਰਿਆਨੇ ਵਾਲੇ ਦੇ ਹਾਲ ਦੇਖ ਲਓ ਜੀ ਦੁਕਾਨਾਂ ਦੇ।
ਕਿਹੜੇ ਕਰਿਆਨੇ ਵਾਲੇ ਕੋਲ ਲਿਆਏ ਹੋ?
ਆਹ ਸਤਨਾਮ ਸਟੋਰ ਤੋਂ।
ਪਲੇਟ 'ਚ ਪਾਓ ਇਹਨੂੰ, ਰੁਕੋ। ਕੀੜੀਆਂ ਵੀ ਬੜੀਆਂ ਵਾ, ਭੱਬੂ ਜੇ।
ਭੱਬੂ ਉਹੀ ਆ।
ਪਾਓ ਇਹ 'ਚ, ਦਿਖਾਓ। ਧਿਆਨ ਨਾਲ ਲਿਆਓ ਬਈ ਅਨਾਰਦਾਨਾ।
آہ لو جی، آہ دیکھو، آہ سائیڈ تے جاندا وی، آہ دیکھو، آہ دیکھو، آہ دیکھو، ਸਾਰੇ ਆ ਰਹੇ ہن، ਆਹ ਦੇਖੋ۔
ਆਹ ਵਿੱਚ ਰਿੰਗਦੇ ਪਏ ਆ۔ ਗਲਤ ਆ ਨਾ, ਏਦਾਂ ਕਿਸੇ ਨੂੰ ਥੋੜ੍ਹੀ ਦੇਣੀ ਚਾਹੀਦੀ ਚੀਜ਼। ਜਾਓ, ਕਰਾਇਓ ਚੇਂਜ। ਹਾਂਜੀ, ਚਟਨੀ ਇਹਨਾਂ ਦੀ ਖਾਣੀ ਸੀ।
ਨਾ, ਮੈਂ ਨਹੀਂ ਖਾਂਦਾ ਭਰਾਵਾ।
Thanks to me, ਜਿਹਨੇ ਦੇਖ ਲਿਆ। ਮੇਰੀ ਨਿਗਾਹ ਪੈ ਗਈ। ਜਦੋਂ ਦਾ ਮੈਂ ਆਪਰੇਸ਼ਨ ਕਰਾਇਆ, ਮੇਰੀ ਨਿਗਾਹ ਬੜੀ ਤੇਜ਼ ਹੋ ਗਈ ਹੈ। ਚਲੋ ਜਾਓ ਤੁਸੀਂ ਲੈ ਕੇ ਆਓ। ਹਾਂਜੀ, ਆਹ ਲਓ ਗੌਰਵ ਜੀ ਰਬੜ ਤੇ ਵਾਪਸ ਕਰਕੇ ਆਓ। ਉਹ ਭੱਬੂ ਜਿਹੜੇ ਤੇ ਡਿੱਗੇ ਸੀ, ਪਾ ਲਏ? ਵਿੱਚ ਪਾ ਲਏ ਜੇ ਨਾ?
ਜਾ ਕੇ ਨਾ ਉਹਦੇ ਮੈਂ ਉਹਦੇ ਮੈਂ ਭੱਬੂ ਤਾਰੇ ਦੇਖੀਂ।
ਆਹ ਵੀ ਵਿੱਚ ਪਾ ਲਓ ਨਾ। ਭੱਬੂ, ਹੈਂ?
ਭੱਬੂ ਤਾਰੇ ਦੇਖੀਂ ਕਿੱਦਾਂ ਕੱਢ ਕੇ ਆਂਦਾ ਉਹਦੇ। ਮੈਂ ਕਹਿਣਾ ਸਾਲੇ ਲੋਕੀ ਬਿਮਾਰ ਕਰਨੇ ਤੁਸੀਂ ਭੈਣ ਚੋ।
ਉਹੀ ਤਾਂ, ਇੱਥੇ ਸਾਰੇ ਭੱਬੂ ਡਿੱਗੇ ਸੀ, ਮੈਂ ਸਾਰੇ ਲਿਫਾਫੇ 'ਚ ਪਵਾਏ। ਮੈਂ ਕਿਹਾ ਉਹਦੇ ਭੱਬੂ ਜਿੱਥੋਂ ਆਏ ਉੱਥੇ ਦੇ ਕੇ ਆਓ। ਗਾਇਸ, ਜੇ ਕੋਈ ਬਜ਼ੁਰਗ ਹੋਵੇ, ਉਹਨੂੰ ਤਾਂ ਦਿਖੇ ਹੀ ਨਾ ਕੋਈ ਵੀ, ਜਿੱਦਾਂ ਭੱਬੂ ਤੈਰ ਰਹੇ ਸੀ, ਹਨਾ, ਸੁੰਡੀਆਂ ਸੀ। ਜੇ ਬਜ਼ੁਰਗ ਹੋਵੇ, ਉਹ ਤਾਂ ਏਦਾਂ ਹੀ ਪਾ ਦੇਵੇ ਅਨਾਰਦਾਨਾ। ਓਏ ਹੋਏ, ਮੇਰੀ ਅਚਾਨਕ ਹੀ ਨਿਗਾਹ ਚਲੀ ਗਈ। ਤੇ ਗੌਰਵ ਜੀ ਹੁਣ ਗਏ ਨੇ, ਦੇਖੋ ਟਾਈਮ ਤਾਂ ਕਾਫੀ ਲੱਗ ਗਿਆ, ਪਤਾ ਨਹੀਂ ਚੇਂਜ ਕਰਦਾ ਕਿ ਨਹੀਂ ਕਰਦਾ। ਕਰਦੀ ਹਾਂ ਮੈਂ ਫੋਨ। ਮੈਂ ਗੌਰਵ ਜੀ ਨੂੰ ਲਾਇਆ ਫੋਨ, ਕਹਿੰਦੇ ਬਸ ਆ ਹੀ ਰਹੇ ਆ। ਮੈਨੂੰ ਲੱਗਦਾ ਆ ਗਏ ਨੇ ਤੇ ਪੁੱਛਦੇ ਆ। ਮੈਨੂੰ ਲੱਗਦਾ ਲੜ ਲੁੜ ਕੇ ਤਾਂ ਨਹੀਂ ਆ ਗਏ ਕਿਤੇ, ਪੁੱਛਦੇ ਆ। ਹਾਂਜੀ, ਹੋ ਗਿਆ?
ਹੋ ਗਿਆ, ਮੈਂ ਸੁਟਾ ਗਿਆ ਬਾਹਰ।
ਤੇ ਪਹਿਲਾਂ ਤਾਂ ਉਹ ਕਹਿੰਦਾ ਹੋਣਾ ਹੈ ਹੀ ਨਹੀਂ, ਹੈ ਹੀ ਨਹੀਂ।
ਕਹਿੰਦਾ ਕੀ ਆ ਭਾਜੀ, ਕੀੜੇ? ਮੈਂ ਕਿਹਾ ਕੀੜੇ ਨਹੀਂ, ਸੁੰਡੀਆਂ। ਚੈੱਕ ਕਰ।
ਕੀ ਕਿਹਾ, ਕੀੜੇ ਨਹੀਂ?
ਸੁੰਡੀਆਂ, ਸੁੰਡੀਆਂ।
ਹੁਣ ਕਿੱਥੋਂ ਦਿੱਤਾ?
ਨਵਾਂ ਖੋਲ੍ਹ ਕੇ ਦਿੱਤਾ ਪੈਕਟ। ਮੈਂ ਕਿਹਾ ਭਰਾ ਵੀ ਚੈੱਕ ਕਰਾ ਪਹਿਲਾਂ ਮੈਨੂੰ, ਇਹ 'ਚ ਤਾਂ ਨਹੀਂ ਭੈਣ ਸੁੰਡੀਆਂ।
ਅੱਛਾ, ਆਹ ਲਿਆਏ ਹੋ ਹੁਣ। ਤਾਂ ਤੁਸੀਂ ਪਹਿਲਾਂ ਮੈਨੂੰ ਚੈੱਕ ਕਰਾਓ। ਹੁਣ ਤੁਸੀਂ ਕਰ ਆਏ ਹੋ ਨਾ, ਹੁਣ ਮੇਰੀ ਨਿਗਾਹ ਨਾਲ ਪਹਿਲਾਂ ਚੈੱਕ ਹੋਊਗਾ, ਫੇਰ ਪਾਊਗੇ। ਇੱਕ ਟਮਾਟਰ ਖਰਾਬ ਹੋ ਗਿਆ।
ਲਿਆਓ, ਲਿਆ, ਸਾਫ਼ ਕਰਾ ਪਹਿਲਾਂ।
ਟਮਾਟਰ ਸੁੱਟਿਆ ਇੱਕ। ਕੀ ਭਾਅ ਮਿਲੇ ਟਮਾਟਰ?
ਟਮਾਟਰ ਖਰਾਬ ਆ, ਤੂੰ ਦੱਸਿਆ ਕਿਉਂ ਨਹੀਂ? ਮੈਂ ਟਮਾਟਰ ਵੀ ਇੱਕ ਲੈ ਕੇ ਆਣਾ ਸੀ ਨਾਲ। ਤੂੰ ਮੈਨੂੰ ਕਿਉਂ ਨਹੀਂ ਦੱਸਿਆ ਟਮਾਟਰ ਵੀ ਖਰਾਬ?
ਚੱਲ, ਇੰਨਾ ਜੁਰਮ ਨਹੀਂ ਕਰਨਾ।
ਕਾਹਤੋਂ? ਤੇਲ ਨਹੀਂ ਫੂਕਿਆ?
ਸਹੀ ਗੱਲ ਹੈ।
ਇੱਕ ਦਾ ਦੋ ਲੈ ਕੇ ਆਣਾ ਸੀ ਮੈਂ ਟਮਾਟਰ ਉਹ ਵਾਲੇ ਕੋਲ ਵਾਪਸ। ਮੈਂ ਟਮਾਟਰਾਂ 'ਚੋਂ ਵੀ ਸੁੰਡੇ ਨਿਕਲੇ ਤੇਰੇ।
ਚਲੋ ਹੁਣ ਚੈੱਕ ਕਰਦੇ ਆ, ਫੇਰ ਆਪਾਂ ਪਾਵਾਂਗੇ ਚਟਨੀ 'ਚ। ਇਹ ਕਿੱਦਾਂ ਗਲਿਆ ਪਿਆ ਸੀ ਉਹ, ਹਨਾ, ਥੋੜ੍ਹਾ ਜਿਹਾ। ਤੇ ਮੈਂ ਕਿਹਾ ਇਹ ਕਾਹਤੋਂ ਸਾਂਭ ਕੇ ਰੱਖਿਆ ਹੈ?
ਯਾਰ ਮੈਂ ਕਿਹਾ ਸਿੱਟ ਬਾਹਰ।
ਹਾਂ। ਤੇ ਭਾਈ ਗਾਹਕ ਖਰਾਬ ਹੁੰਦੇ ਆ ਏਦਾਂ। ਚੱਲ ਤੁਸੀਂ ਇੰਨਾ ਕੁ ਦਿਖਾ ਦਿਓ ਜਿੰਨਾ ਕੁ ਚਟਨੀ 'ਚ ਪਾਣਾ ਹੈ। ਹਾਂ, ਇਹ ਸਹੀ ਆ, ਉਹ ਸਾਰਾ ਗਲਿਆ ਪਿਆ ਸੀਗਾ। ਖੋਲ੍ਹ ਲਓ ਇਹਨਾਂ ਦੀਆਂ ਗੱਠਾਂ ਜਿਹੀਆਂ, ਹੋਰ ਛਿਪ ਕੇ ਬੈਠੇ ਹੁਣ। ਆਹ ਦੇਖੋ, ਉਹ ਕਾਲਾ ਕਾਲਾ ਹੋਇਆ ਪਿਆ ਸੀਗਾ।
ਵਾਹਵਾ ਸਾਲਾਂ ਦਾ ਹੀ ਪਿਆ ਹੀ ਲੱਗਦਾ ਉਹ। ਦੇਖੋ ਹੁਣ ਮੈਂ ਲਾਈਟ ਦਿਖਾਨਾ ਜੀ ਤੁਹਾਨੂੰ, ਮਾਰ ਕੇ ਚਮਕਾ ਕੇ ਦਿਖਾਨੇ ਆ। ਤੇ ਮੈਂ ਉਹਦੀ ਬੜੀ ਰੇਲ ਬਣਾ ਕੇ ਆਇਆ ਵਾਂ ਉਹਦੀ ਦੁਕਾਨ ਤੇ।
ਨਹੀਂ, ਇਹ ਸਾਫ਼ ਲੱਗ ਰਿਹਾ ਵਾ।
ਦਾਣੇ ਹੀ ਆਪੇ ਹਿੱਲੀ ਜਾਂਦੇ ਤੇ ਏਦਾਂ ਲੱਗਦਾ ਸੁੰਡੀਆਂ ਨੇ। ਨਹੀਂ, ਆਹ ਸਹੀ ਆ, ਮੈਂ ਟਿਕਾਇਆ ਹੋਇਆ ਕੈਮਰਾ।
ਚਲੋ।
Okay report.
Okay report pass.
ਚਲੋ ਜੀ, ਹੁਣ
ਸੌਰੀ ਗਾਇਸ, ਤੁਹਾਨੂੰ ਚਟਨੀ ਦਾ ਰਿਵਿਊ ਦੇਣਾ ਭੁੱਲ ਗਏ ਸੀ। ਮੇਰੀਆਂ ਸੀਟੀਆਂ ਮਰਾਤੀਆਂ ਚਟਨੀ ਨੇ। ਇਹਨੇ ਜਾਣ ਕੇ ਲੱਗਦਾ ਕੋਈ ਕਿਹੜ ਕੱਢੀ ਏ। ਮਿਰਚਾਂ ਠੋਕੀਆਂ ਨੇ ਪੂਰੀਆਂ ਚਟਨੀ ਦੇ ਵਿੱਚ।
ਸਪਾਈਸੀ ਵਧੀਆ ਲੱਗਦੀ ਏ।
ਇੰਨੀ ਸਪਾਈਸੀ ਕਿਹੜੀ ਐਡੀ ਜਿਹੜੀ ਧੂੰਆਂ ਹੀ ਕੱਢਤਾ।
ਹੁਣ ਮਾਮੇ ਨੂੰ ਮੈਂ ਰੋਟੀ ਉਦਣ ਉਹਦੇ ਵਿੱਚ ਭੇਜੀ ਏ ਡੱਬੀ, ਤੇ ਡੱਬੀ ਆਈ ਨਹੀਂ।
ਹੈਂ?
ਤੇ ਹੁਣ ਕੀ ਚ ਭੇਜਾਂ ਮਾਮੇ ਨੂੰ ਰੋਟੀ, ਦੱਸੋ?
ਪਹਿਲੇ ਚਟਨੀ ਦੇ ਬਾਰੇ ਮੈਨੂੰ ਦੱਸ।
ਚਟਨੀ ਤੁਹਾਡੇ ਵਰਗੀ ਬਣਾਈ, ਜਿੱਦਾਂ ਦੀ ਤੁਹਾਡੀ ਜ਼ੁਬਾਨ ਆ ਨਾ, ਜਿੱਦਾਂ ਦਾ ਤੁਹਾਡਾ ਬਿਹੇਵੀਅਰ ਆ, ਉਦਾਂ ਦੀ ਬਣਾਈ।
ਓ ਹੋ ਹੋ ਹੋ।
ਲੱਗਿਆ ਕਿੱਦਾਂ ਦੇ ਹੋ ਤੁਸੀਂ? ਟੀਜ਼ ਹੀ ਕਰਦੇ ਨੇ।
ਉਹ ਬਾਹਲਾ ਹੀ ਕੰਮ ਖਰਾਬ ਆ।
ਮਾਮੇ ਨੂੰ ਖਵਾਈ ਹੁਣ, ਮਾਮੇ ਨੂੰ। ਮਾਮਾ ਟੱਟੀਆਂ ਮਾਰਨ ਲੱਗ ਗਿਆ। ਰਾਤ ਦੇ ਵੱਜ ਚੁੱਕੇ 7:30। ਇੱਧਰ ਅਨਮੋਲ ਦਾ ਬਣ ਰਿਹਾ ਦਲੀਆ। ਅਨਮੋਲ ਨੇ ਫਰਮਾਇਸ਼ ਕੀਤੀ ਦਲੀਏ ਦੀ, ਕਿਉਂਕਿ ਅੱਜ ਮੈਂ ਵੀ ਖਾਧਾ ਦਲੀਆ ਤੇ ਕਹਿੰਦਾ, "ਮੰਮਾ, ਮੈਨੂੰ ਵੀ ਦਿਓ।" ਸੋ ਇਹ ਦੁਬਾਰਾ ਬਣ ਰਿਹਾ ਦਲੀਆ ਤੇ ਬਣ ਗਿਆ। ਦੁੱਧ 'ਚ ਬਣਾਇਆ ਇਹਦਾ ਦਲੀਆ ਮੈਂ। ਤੇ ਹੁਣ ਆਪਾਂ ਅਨਮੋਲ ਨੂੰ ਦੇ ਦਈਏ। ਦੇਖੋ ਕਿੰਨਾ ਵਧੀਆ ਬਣਿਆ। ਇਹ ਖਾਂਦਾ ਹੁੰਦਾ ਸੀ ਨਾ ਛੋਟਾ ਹੁੰਦਾ, ਇਸ ਕਰਕੇ ਇਹਨੇ ਮੰਗਿਆ, ਇਹਦੇ ਮੂੰਹ ਨੂੰ ਲੱਗਾ ਹੋਇਆ। ਹੈਂ? ਕੀ ਅਨਮੋਲ? ਚਲੋ ਜੀ, ਤੇ ਸਪੂਨ ਇਹਨੂੰ ਦੇਵਾਂਗੇ ਆਪਾਂ ਥੋੜ੍ਹਾ ਡੀਪ ਵਾਲਾ, ਕਿਉਂਕਿ ਇਹ ਆਹ ਵਾਲੇ ਸਪੂਨ ਠੀਕ ਰਹਿੰਦੇ ਆ। ਇਹਦੇ ਕੋਲ ਰੱਖ ਦਿੰਨੇ ਆਂ, ਇਹ ਪੜ੍ਹ ਰਿਹਾ ਮੈਥ। ਹਾਂਜੀ ਗਾਇਜ਼, ਇੱਥੇ ਅਨਮੋਲ ਕਰ ਰਿਹਾ ਸਮ। ਸੋ ਹੁਣ ਮੈਂ ਵਲੌਗ ਦਾ ਇੱਥੇ ਹੀ ਐਂਡ ਕਰਦੀ ਹਾਂ। ਤੇ ਮੈਂ ਅਨਮੋਲ ਨੂੰ ਕਿਹਾ, ਦਲੀਆ ਠੰਡਾ ਹੋ ਰਿਹਾ, ਜਦ ਤੱਕ ਤੂੰ ਸਮ ਕਰ। ਸੋ ਕੱਲ੍ਹ ਮਿਲਦੇ ਆ ਨਵੇਂ ਵਲੌਗ ਨਾਲ। Bye bye.